ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ ਜੀ, ਵਧੀਆ ਜੀ।
ਯਾਰ ਹੁਣ ਨਾਗੇ ਪਾ ਦਿੰਦੇ ਜੇ ਵਿੱਚ।
ਮੈਂ ਕਿਹਾ ਗਰਮੀ ਬੜੀ ਜੀ।
ਅੱਛਾ, ਮਾਲ ਨਹੀਂ ਲਿਆਉਂਦੇ ਹੁਣ ਬਾਹਰੋਂ?
ਹਾਂਜੀ। ਨਹੀਂ, ਮਾਲ ਤੇ ਲਿਆਉਣ ਡਿਆ ਏ, ਉਹ ਤਾਂ ਧੜਨਾ ਨਹੀਂ ਲਗਾ, ਇੱਥੇ ਹੀ ਲੋਕਲ ਲੱਗ ਲਈ ਕੁਛ ਵਿਕ ਜਾਂਦਾ ਜੀ।
ਅੱਛਾ,
ਆਹੋ, ਤੇ ਆ ਵੀ ਮੈਂ ਹੁਣ ਕਿਹਾ, ਮੈਂ ਚੱਲ ਹਰਪ੍ਰੀਤ ਭਾਜੀ ਲਾ ਕੇ ਆਏ।
ਕੋ ਹੁਣ ਪੈਲੀਆਂ ਪੂਲੀਆਂ ਵੱਲ ਵੀ ਜ਼ੋਰ ਆ ਨਾ, ਉਧਰ ਵੀ ਹੁਣ ਪੈਲੀਆਂ ਪੂਲੀਆਂ ਦਏ ਜੇ ਬਣਾਉਣ।
ਆਹੋ, ਇਸੇ ਕਰਕੇ ਜੀ ਕਿ। ਹਾਂਜੀ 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 ਹਾਂਜੀ, ਤਾਂ ਵੀ ਤੇ ਕੋਈ ਗਰਮੀ ਵੀ ਹਰਪ੍ਰੀਤ ਭਾਜੀ ਬੜੀ ਆ, ਧੜਨਾ ਨਹੀਂ ਲਗਾ, ਗਾਈ ਵੀ ਇੱਕ ਅੱਧੀ ਲਈ ਦੀ ਆ।
ਠੀਕ ਹੈ। ਹਾਂਜੀ ਹਾਂਜੀ। ਅੱਛਾ, ਠੀਕ, ਚਲੋ ਨਾਮ।
ਹੂੰ, ਇਹੋ ਹੀ ਦਸ ਕੁ ਦਿਨ ਹੈਗੇ ਆ ਚੱਲ।
ਹਾਂਜੀ ਹਾਂਜੀ, ਆ ਫੇਰ ਅੱਗੇ ਵਾਂਗੂ ਫਿਰ ਪਿਆ ਕਰ।
ਆਹੋ, ਫੇਰ ਉਸੇ ਤਰ੍ਹਾਂ ਹੀ ਚੱਲਣਾ ਕੰਮ ਤੇ।
ਠੀਕ ਆ, ਚਲੋ ਨਾਮ ਦੱਸ ਦੇ ਇੱਕ।
ਹਾਂਜੀ। ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਇੱਕ।
ਪਚਾਨਵੇਂ ਨੌ ਸੌ ਤੇਈ ਚੌਂਹਠ ਦੋ ਸੌ ਨੌ ਜੀ।
ਠੀਕ ਆ।
ਹਾਂਜੀ।
ਅੱਗੇ ਤੇ ਮਨਜੋਤ ਨੇ ਕੱਟੇ ਹੀ ਰੱਖੇ ਹੁੰਦੇ ਹਨ, ਵੱਛੀਆਂ ਵੀ ਰੱਖ ਲਈਆਂ ਵਾ।
ਆਹ ਵੇਖੋ ਸਹੀ, ਮਾੜਾ ਜੀ ਵਿਖਾਇਓ, ਕੈਮਰਾ ਮਾਰ ਕੇ, ਵੱਛੀਆਂ ਲਿਆਂਦੀਆਂ ਜੇ ਦੋ।
ਇਹ ਦੋ ਵੱਛੀਆਂ ਨਵੀਆਂ ਵੀ ਜਿਹਨਾਂ ਨੇ ਘਰ ਰੱਖਣ ਲਈ ਲਿਆਂਦੀਆਂ ਜੀ।
ਹਾਂਜੀ, ਆਹ ਇਹਨੂੰ ਹੋ ਗਏ ਪੌਣੇ ਦੋ ਮਹੀਨੇ ਬਣੀ ਨੂੰ।
ਅੱਛਾ ਅੱਛਾ,
ਇਹ ਮੈਂ ਚੈੱਕ ਕਰਾ ਲਈਏ ਫਿਰ ਦਵਾਂਗੇ ਚੈੱਕ ਕਰਾ ਕੇ। ਆਹ ਵੱਛੀ ਇੱਕ ਸਾਲ ਦੀ ਹਰਪ੍ਰੀਤ ਭਾਜੀ।
ਹਾਂ ਦੇਖ ਸਕਦੇ ਸਾਹੀਵਾਲ ਵੱਛੀ ਬੜੀ ਸੋਹਣੀ ਆ।
ਆਹ ਸ਼ਾਹੀ ਵਾਲ ਵੱਛੀ ਆ, ਵੇਖੋ ਥੱਲੇ, ਥੱਲਿਓ ਵੇਖੋ, ਐ ਜਿੱਦਾਂ ਲਾਏ ਪਈ ਹੁੰਦੀ ਵੇਖੋ।
ਥੱਲਿਓਂ ਹੁਣ ਹੁਣ ਤੋਂ ਹੀ ਇਸ ਤਰ੍ਹਾਂ ਜਿਸ ਤਰ੍ਹਾਂ ਲਾਏ ਪਈ ਹੁੰਦੀ। ਅਜੇ ਇੱਕ ਸਾਲ ਦੀ ਉਮਰ ਹੈ ਇਹਦੀ ਸਾਰੀ।
ਹਾਂਜੀ, ਇੱਕ ਸਾਲ ਦੀ ਜੀ, ਸਾਰੀ ਪਿਓਰ ਸ਼ਾਹੀ ਵਾਲ ਜੀ।
ਸੋਹਣੀ ਵੱਛੀ ਲੱਭ ਕੇ ਲਿਆਂਦੀ ਵੀਰ ਜੀ ਉਹਨਾਂ ਨੇ ਸਾਹੀਵਾਲ।
ਹਾਂਜੀ
ਚਲੋ ਹੁਣ ਆਹ ਗਾਂ ਜਿਹੜੀ ਦਿਖਾਈਏ ਤੁਹਾਨੂੰ।
ਹਾਂਜੀ।
ਕਿੰਨਾ ਕੁ ਟਾਈਮ ਲੱਗ ਜੂਗੀ ਵੀਰ ਜੀ ਇਹ?
ਹਰਪ੍ਰੀਤ ਭਾਜੀ ਦੇ ਦਸ ਦਿਨ ਹੈਗੇ ਜੀ ਜੀ।
ਅੱਛਾ, ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ। ਦੁੱਧ ਪਿਛਲੇ ਸੂਏ ਬਾਰਾਂ ਕਿਲੋ ਇੱਥੋਂ ਪਿੰਡੋਂ ਲਈ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਤੋਰ ਦਿੰਦੇ ਭਾਜੀ।
ਆਜੋ ਲੈ ਆਓ। ਬਾਕੀ ਇਹ ਆ ਕਿ ਗਰਮੀਆਂ 'ਚ ਚੋਣ ਵਾਲੀ ਗਾਂ ਵਾ।
ਹਾਂਜੀ ਹਾਂਜੀ, ਇਹਨੂੰ ਗਰਮੀ ਗੁਰਮੀ ਦੀ ਵੀ ਕੋਈ ਗੱਲ ਨਹੀਂ ਜੀ, ਉਦਾਂ ਬੜੀ ਹਰਪ੍ਰੀਤ ਠੰਡੀ ਸੀ ਲੈ ਵੀਰ।
ਹਾਂਜੀ,
ਇੱਥਾਂ ਮੈਂ ਥੱਲੇ ਬਹਿ ਜਾਓ ਜਿੱਦਾਂ ਮਰਜ਼ੀ ਆਵੇ।
ਠੀਕ ਆ, ਠੰਡੀ ਧੀਰੀ ਆ ਕਿ।
ਹਾਂਜੀ, ਕੋਈ ਚੱਕਰ ਨਹੀਂ ਹੈਗਾ, ਇੱਥੋਂ ਆਪਣੇ ਪਿੰਡੋਂ ਗਵਾਂਢੋਂ ਲਈ ਆ।
ਤੇ ਇਹਦਾ ਮੁੱਲ ਫਿਰ ਕਿੰਨਾ?
ਮੁੱਲ ਜਾਇਜ਼ ਜਾਇਜ਼ ਕਰੀਏ, ਮੁੱਲ ਇਹਦਾ ਬੱਤੀ ਹਜ਼ਾਰ ਜੀ, ਤੀਹ ਦੀ ਦੇ ਦਈਏ ਆਪਾਂ।
ਅੱਛਾ, ਤੀਹ ਹਜ਼ਾਰ ਦੀ।
ਹਾਂਜੀ, ਕਰ ਦਿਓ ਤੁਸੀਂ ਆਪ ਹੀ
ਮੌਕੇ ਤੇ ਹੋਰ ਕਰ ਦੋਗੇ? ਅਠਾਈ ਦੀ ਦੇ ਦਈਏ ਫਿਰ।
ਦੇ ਦਿਓ, ਹਾਂ ਨਾ ਅਠਾਈ ਦੀ ਦੇ ਦਿਓ।
ਠੀਕ ਹੈ, ਚਲੋ ਕੋਈ ਬਾਕੀ ਫੋਨ ਲਾਵੇ।
ਹਾਂਜੀ, ਬਾਕੀ ਇਹ ਵੀ ਦੂਜਾ ਸੂਆ ਵੈੜ ਚੰਗੀ ਆ, ਠੰਡੀ ਸੀਲ ਆ।
ਠੀਕ ਆ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਆ ਮੱਝ ਗੱਭਣ ਜੇ?
ਹਾਂਜੀ, ਇਹਦੇ ਹਰਪ੍ਰੀਤ ਭਾਜੀ ਹੁੰਦੇ ਜੇ ਬਾਈ ਤਰੀਕ ਨੂੰ ਪੂਰੇ ਦਸ ਮਹੀਨੇ।
ਅੱਛਾ,
ਹਾਂਜੀ, ਦੁੱਧ ਮੈਂ ਦਿੰਦੀ ਹੁੰਦੀ ਜੀ ਪੰਦਰਾਂ ਕਿਲੋ ਹੀ।
ਠੀਕ ਆ,
ਹਾਂ, ਤੇ ਦਿਨ ਇਹਦੇ ਹਜੇ ਹੈਗੇ ਜੇ ਮੰਨ ਲਓ ਚੌਦਾਂ ਪੰਦਰਾਂ ਦਿਨ ਹੈਗੇ ਆ।
ਬਾਰਾਂ ਤੇਰਾਂ ਦਿਨ, ਪੰਦਰਾਂ ਦਿਨ ਇਹਨੇ ਲੈ ਜਾਣੇ ਹੈਗੇ।
ਹਾਂ, ਇੰਨੇ ਦਿਨ ਹੈਗੇ ਜੀ। ਹਾਂਜੀ, ਆ ਮੈਂ ਖੋਲ ਕੇ ਵਿਖਾਉਣਾ।
ਠੀਕ ਹੈ ਜੀ। ਇਹ ਹੈ ਕਿ ਸਰੀਰੋਂ ਪੂਰੀ ਭਾਰੀ ਆ।
ਹਾਂਜੀ ਹਾਂਜੀ, ਵੱਡੀ ਹੈ ਮੈਂ ਤੇ ਦੁੱਧ ਵਾਲੀ ਉਦਾਂ ਵੀ ਕੋਈ ਵੀਰ ਭਰਾ, ਚਲੋ ਇਹ ਵੀ ਦਸ ਦਿਨ ਸਾਂਭ ਲੂ ਤੇ
ਸੰਭੀ ਸੁੰਭੀ ਕਿਸੇ ਨੇ ਚੰਗੀ ਰੀਝ ਨਾਲ ਵਾ। ਠੀਕ ਆ, ਬੇਲ ਵੀ ਚੰਗੀ ਆ ਤੇ ਪਿੱਠ ਪੁੜੇ ਤੋਂ ਵੀ ਚੰਗੀ ਆ। ਜੇ ਆਹ ਦੇਖ ਸਕਦੇ ਹਵਾਨਾ ਪੂਰਾ ਭਰਨਾ ਇਹਨੇ ਥੱਲੇ।
ਬਣਦੀ ਬੜੀ ਹੁੰਦੀ ਆ।
ਜਿਹੜੇ ਵੀ ਸ਼ੌਕੀਨ ਆ ਚੰਗੀਆਂ ਸੋਹਣੀਆਂ ਭਾਰੀਆਂ ਮੱਝਾਂ ਰੱਖਣ ਦੇ, ਡੇਅਰੀਆਂ 'ਚ ਚੋਣ ਵਾਲੀ ਮੱਝ ਆ ਜਿਹੜੀ ਇਹ। ਆਹ ਦੇਖ ਸਕਦੇ ਜੀ। ਤੇ ਕਿੰਨਾ ਰੱਖਿਆ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਪਰ ਵੀ ਜੇ ਮਹੀਂ ਸੂਬੇ ਫਿਰ ਤੇ ਲੱਖ ਰੁਪਈਏ ਦੀ ਜੇ, ਹੁਣ ਇਹਦਾ ਮੁੱਲ ਹੈਗਾ ਜੀ ਪਚਾਸੀ ਹਜ਼ਾਰ।
ਹਾਂਜੀ, ਪਚਾਸੀ ਹਜ਼ਾਰ ਵਿੱਚੋਂ ਕਰ ਦੋਗੇ ਮਾਨ?
ਹਾਂਜੀ, ਬਿਆਸੀ ਦੀ ਦੇ ਦਈਏ, ਕਰ ਦੋ ਤੁਸੀਂ ਆਪਦੀ, ਕੋਈ ਗੱਲ ਨਹੀਂ।
ਮੌਕੇ ਤੇ ਹੋਰ ਕਰ ਦੋਗੇ? ਪੂਰੇ ਅੱਸੀ ਦੀ ਦੇ ਦਈਏ ਫਿਰ।
ਜਿਹੜਾ ਅੱਸੀ ਦੀ ਮੈਂ ਲੈ ਜੂ ਯਾਦ ਕਰੂਗਾ ਵੀਰ।
ਬਾਕੀ ਇਹ ਆ ਕਿ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ, ਪੂਰੀ ਭਾਰੀ ਮੱਝ ਆ ਜਿਹੜੇ ਚੰਗੇ ਬੋਡੀ ਸਟਰਕਚਰ ਦੀ ਆ ਜਿਹੜੀ,
ਹਾਂਜੀ, ਪੂਰੀ ਭਾਰੀ ਤੇ ਵੱਡੀ ਮੈਂ ਆ, ਸਿਰਫ ਇਹ ਆ ਵੀ ਕੱਚੀ ਜਿਹੜੀ ਦਸ ਦਿਨ ਉਹਦੇ ਕਰਕੇ ਆਪਾਂ ਵੀ ਡੇ ਵੀ ਚਲੋ।
ਬੇਲ ਵੀ ਚੰਗੀ ਆ ਇਹਦੀ ਤੇ ਬਾਕੀ ਥੱਲੇ ਵੀ ਆ ਦੇਖ ਸਕਦੇ ਚੰਗੀ ਭਰਨੀ ਆ, ਮਿਲਕ ਵੇਨ ਵੀ ਚੰਗੀ ਲੱਗੀ ਇਹਦੇ।
ਹਾਂਜੀ, ਬਣੂ ਵੀ ਭਾਜੀ ਬੜੀ ਮੈਂ। ਹਾਂਜੀ, ਆ ਵੇਖੋ ਕਿੰਨਾ ਹੀ ਮੰਨ ਲਓ ਇਹਦੀਆਂ ਢਿੱਲਾਂ ਜੀ।
ਹਾਂਜੀ, ਆਹ ਦੇਖ ਸਕਦੇ ਜੀ ਹਵਾਨੇ ਤੇ ਵੀ ਨਾੜਾਂ ਚੰਗੀਆਂ ਵਾ।
ਹਾਂਜੀ,
ਤੇ ਬਾਕੀ ਚਲੋ ਕੋਈ ਫੋਨ ਲਾਵੇ, ਮਾਨ ਤਾਨ ਥੋੜਾ ਬਹੁਤਾ ਮੌਕੇ ਤੇ ਹੋਰ ਹੋ ਜਾਊਗਾ।
ਬਸ ਬਸ।
ਤੇ ਆਹ ਸੂਈ ਸਵਾਈ ਜੀ, ਥਣ ਦੇਖ ਸਕਦੇ ਤੇ ਵੀ ਲਾਗੇ ਦਾ ਚੰਗੇ ਗੈਪ ਤੇ ਆ, ਕੱਲ ਦੀ ਸੂਈ ਆ।
ਇਹ ਸੂਈ ਜੇ ਕੱਲ ਰਾਤ ਦੀ। ਹਾਂਜੀ, ਕੱਲ ਰਾਤ ਦੀ ਸੂਈ ਯਾਰ ਭਾਜੀ।
ਠੀਕ ਆ,
ਹਾਂਜੀ, ਮੈਂ ਖੋਲ ਕੇ ਵਿਖਾਵਾਂ ਹਰਪ੍ਰੀਤ ਜੀ।
ਤੋਰ ਦੋ ਫਿਰ ਇਹਨੂੰ। ਤੇ ਆਹ ਜਿਹੜਾ ਬੱਚਾ ਇਹਦੇ ਮਗਰ ਬਿਲਕੁਲ ਤਾਜ਼ਾ ਗਿੱਲਾ ਹੀ ਨਾੜੂ ਜਿਹੜਾ ਨਾਲ, ਆਹ ਦੇਖ ਸਕਦੇ ਨਾੜੂ ਜਿਹੜਾ ਬਿਲਕੁਲ ਨਾਲ ਤਾਜ਼ਾ ਹੀ ਆ।
ਆ ਨਾੜੂ ਤੇ ਜੇ ਅਠਾ ਲਿਓ ਮਾੜਾ ਜਿਹਾ, ਵੇਖ ਲਓ ਨਾੜੂ ਲਾ ਜੀ।
ਲੈ ਜਾਓ। ਤੇ ਥੱਲਿਆਂ ਬੜੀ ਤਿਆਰ ਹੋਈ ਹੈ। ਲੈ ਜਾਓ ਵੀਰ ਜੀ। ਹਾਂ ਦੇਖ ਸਕਦੇ ਗਾਵਾਂ ਵਾਂਗ ਹਵਾਨਾ ਫਿਕਸ ਜਿਹਾ ਹਵਾਨਾ ਵਾ ਜਿਹੜਾ ਇਹਦਾ। ਤੇ ਕਿੰਨਾ ਫਿਰ ਇਹਦਾ ਮੁੱਲ?
ਇਹਦੇ ਥੱਲੇ ਬੋਲਾ ਹੀ ਭਾਜੀ ਦਸ ਕਿਲੋ ਲੀਟਰ ਵਾਲਾ।
ਅੱਛਾ, ਤੇ ਇਹ ਕਿੰਨਾ ਦੁੱਧ ਚਵਾਈ ਜਾਊ ਉਤਰਾ?
ਹਾਂਜੀ, ਵੇਖ ਲਓ ਵੀ ਦੁੱਧ ਭਾਈ ਪਿਛਲੇ ਸੂਏ ਬਾਰਾਂ ਤੋਂ ਪਲੱਸ ਹੀ ਦਿੱਤਾ ਝੋਟੀ ਨੇ।
ਅੱਛਾ,
ਇਹ ਦੂਜਾ ਸੂਆ ਜੇ, ਸਿੰਘ ਤੋਂ ਮੈਂ ਬਣਾਉਣਾ ਸੀ ਤੇ ਅੱਜ ਵੀਰ ਦਾ ਟਾਈਮ ਨਹੀਂ ਲੱਗਾ।
ਠੀਕ ਆ।
ਹਾਂਜੀ,
ਹਾਏ ਬੰਟੀ ਭਾਈ ਮਿਲੇ ਸੀ ਸਾਨੂੰ, ਉਹ ਅੱਜ ਹੋਰ ਕਿਤੇ ਸੀ ਪਰ।
ਅੱਛਾ ਕੀਤਾ ਮੈਂ ਫੋਨ, ਕਹਿੰਦੇ ਲੇਟ ਹੋ ਜਾਣਾ ਸੀ, ਮੈਂ ਚਲੋ ਵੀਡੀਓ ਪਾ ਦਿੰਨੇ ਆ।
ਅੱਛਾ, ਠੀਕ ਆ, ਠੀਕ ਆ।
ਹਾਂਜੀ,
ਤੇ ਕਿੰਨੇ ਦੇ ਫਿਰ?
ਇਹਦਾ ਵੀ ਮੁੱਲ ਭਾਈ ਪਚਾਸੀ ਜੇ, ਇਹ ਵੀ ਅੱਸੀ ਦੇ ਦਈਏ ਆਪਾਂ।
ਅੱਛਾ, ਅੱਸੀ ਹਜ਼ਾਰ ਦੀ।
ਹਾਂਜੀ, ਅੱਸੀ ਦੇ ਦਾਂਗੇ, ਕੋਈ ਨਹੀਂ ਕਰਦਾ।
ਚਲੋ ਛੋੜ ਛੱਡ ਮੌਕੇ ਤੇ ਹੋਰ ਕਰਦਾ ਕੋਈ ਫੋਨ ਲਾਵੇ ਇੱਕ ਵਾਰੀ।
ਬਾਕੀ ਵੇਖ ਲਓ, ਇੱਕ ਰੰਗ ਪੂਛ ਤੱਕ ਕਾਲੀ ਜੀ। ਮੈਂ
ਬਾਕੀ ਇਹ ਆ ਕਿ ਜੇ ਕਿਸੇ ਨੇ ਸਿੰਗ ਬਣਵਾਉਣੇ ਹੋਣ ਤੇ ਬਣਵਾ ਵੀ ਦੋਗੇ?
ਸਿੰਘ ਮੈਂ ਬਣਾ ਦਾਂਗਾ, ਉਹ ਮੈਂ ਬਣਾ ਦਾਂਗਾ।
ਅੱਛਾ, ਜੇ ਕਿਸੇ ਨੇ ਇਸ ਤਰ੍ਹਾਂ ਖੜਨੀ ਹੋਵੇ ਇਸ ਤਰ੍ਹਾਂ ਲੈ ਜਾਏ, ਕਿਸੇ ਨੇ ਬਣਵਾ ਕੇ ਖੜਨੇ, ਦੋਵੇਂ ਇੱਕੋ ਜਿਹੇ ਜਿਹੜੇ ਹੋ ਜਾਣਗੇ।
ਹਾਂਜੀ ਹਾਂਜੀ, ਇੱਕ ਸਿੰਘ ਉਹ ਬਣਨ ਵਾਲਾ, ਉਹ ਮੈਂ ਬਣਵਾ ਦਾਂਗਾ, ਕੋਈ ਗੱਲ ਨਹੀਂ। ਹਾਂਜੀ ਹਾਂਜੀ
ਤੇ ਹੁਣ ਇੱਕ ਆ ਵੀ ਗੱਭਣ ਆ ਮੱਝ, ਇਹ ਵੀ ਮੱਝ ਜਿਹੜੀ ਆ ਚੰਗੇ ਕੱਦ ਕਰ।
ਹਾਂਜੀ ਹਰਪ੍ਰੀਤ ਭਾਜੀ, ਹਰਪ੍ਰੀਤ ਭਾਜੀ ਆਹ ਵੇਖੋ, ਆਹ ਨਾ ਲਾਉਣ ਲੱਗਾ ਇਹ ਵੀਰ ਗੱਡੀ ਵਾਲਾ।
ਅੱਛਾ, ਉਹ ਥੋੜੀ ਜਿਹੜੀ ਉਹ ਪੱਤਰੀ ਪੁੱਤਰੀ ਕੋਈ ਵੱਜ ਗਈ ਹੈ, ਕੱਟ ਜਿਹਾ ਪੈ ਗਿਆ ਜਿਹੜਾ ਉਹਦੇ।
ਆਹ ਵੇਖੋ, ਲੋਹੇ ਦੀ ਆ ਵੱਜ ਗਈ ਥੋੜੀ ਜਿਹੀ ਵਿਚਾਰੀ ਦੇ। ਹਾਂਜੀ, ਪੱਤਰੀ ਵੱਜ ਗਈ ਆ। ਬਾਕੀ ਮੈਂ ਬੜੇ ਦੁੱਧ ਵਾਲੀ ਆ, ਥੋੜੀ ਜਿਹੀ ਉਹਦੇ ਕਰਕੇ ਪੀੜ ਬਣਾਉਂਦੀ ਆ ਲੱਤ ਨੂੰ, ਕਿਉਂਕਿ ਦੱਸਿਆ ਚੰਗਾ ਹੈ।
ਠੀਕ ਆ। ਹਾਂਜੀ ਹਾਂਜੀ। ਤੇ ਇਹ ਵੀ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਰਹੀ ਜੀ ਮੈਂ।
ਅੱਛਾ,
ਹਾਂ, ਇਹ ਆਪਣੇ ਰਿਸ਼ਤੇਦਾਰਾਂ ਕੋ ਆਈ ਹੈ ਇੱਥੋਂ ਲੱਗ ਦੋ ਕਿਲੋਮੀਟਰ ਤੋਂ।
ਠੀਕ ਆ, ਲੈ ਆਓ ਜੀ।
ਭਾਵੇਂ ਚਲੋ ਹੁਣ ਲਗਾਉਣੋਂ ਤਾਂ ਹਟ ਗਈ ਆ, ਪਰ ਆਪਣਾ ਦੱਸਣ ਦਾ ਫਰਜ਼ ਆ।
ਹਾਂਜੀ ਹਾਂਜੀ। ਬਾਕੀ ਇਹ ਵੀ ਭਰਨੀ ਆ ਅਜੇ ਥੱਲੇ।
ਬਣਦੀ ਬੜੀ ਹੈ ਵੀ ਭਾਜੀ ਹਰਪ੍ਰੀਤ, ਡੇਰੀ ਵਾਲੀ ਮੈਂ।
ਬਾਕੀ ਅੱਜ ਮਾਲ ਵੈਸੇ ਡੇਅਰੀਆਂ ਚ ਚੋਣ ਵਾਲਾ ਹੀ ਆ ਜਿਹੜਾ ਸਾਰਾ ਵੀਰ ਜੀ ਉਹਨਾਂ ਦੇ ਕੋਲ।
ਹਾਂਜੀ ਹਾਂਜੀ,
ਤੇ ਇਹਦਾ ਕਿੰਨਾ ਫਿਰ ਮੁੱਲ?
ਸੇਮ ਹੀ ਆ ਭਾਜੀ ਮੁੱਲ।
ਅੱਛਾ, ਅੱਜ ਜਿਹੜੀ ਮਰਜ਼ੀ ਕੋਈ ਅੱਸੀ ਹਜ਼ਾਰ ਦੀ ਲਾਏ।
ਹਾਂਜੀ, ਜਿਹੜੀ ਮਰਜ਼ੀ ਕੋਈ ਲੈ ਜੇ। ਉਦੋਂ ਵੀ ਆਪਾਂ ਸੇਮ ਹੀ ਪਾਇਆ ਸੀ ਤਿੰਨਾਂ ਮਈਆਂ ਦਾ।
ਉਦਣ ਵੀ ਅੱਸੀ ਅੱਸੀ ਚੱਲਿਆ ਸੀ ਕੰਮ, ਅੱਜ ਵੀ ਅੱਸੀ।
ਹਾਂਜੀ, ਤੇ ਤਿੰਨਾਂ ਦਾ ਸੇਮ ਹੀ ਆ।
ਠੀਕ ਆ, ਤੇ ਠੀਕ ਹੈ ਵੀਰ ਜੀ।
ਹਾਂਜੀ, ਬਾਕੀ ਵੀਰ ਜੀ, ਜੇ ਕੋਈ ਵੀਰ ਦੇ ਜਿਹੜੇ ਸੂਆ ਡੰਗਰ ਆ, ਉਹ ਆਪਣੀ ਚੋ ਚਵਾ ਕੇ ਤਸੱਲੀ ਕਰਕੇ ਖੜੇ, ਠੀਕ ਆ।
ਹਾਂਜੀ ਹਾਂਜੀ।
ਦਸ ਕਿਲੋ ਬੋਲਾ ਹੋਊ ਮੈਂ ਥਲੇ, ਪਰ ਤਿੰਨ ਟਾਈਮ ਕੋਈ ਵੀਰ ਚੋ ਕੇ ਲੈ ਜੇ ਉਹਨੂੰ, ਗੱਬਣ ਆਪਣੀਆਂ ਪਾਸ ਕਰਕੇ ਖੜੇ।
ਤੇ ਗੱਬਨ ਪਾਸ ਕਰਕੇ ਖੜੇ। ਠੀਕ ਹੈ ਜੀ। ਬਾਕੀ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।